ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਗਸਤ ਦੌਰਾਨ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ ਹੋਈ ਛੇ ਦਸ਼ਮਲਵ ਛੇ ਪ੍ਰਤੀਸ਼ਤ। ਆਬਾਦੀ ਵਾਧੇ ਦੀ ਰਫ਼ਤਾਰ ਤੋਂ ਬਾਅਦ ਵੀ ਨੌਕਰੀਆਂ ਦੇ ਵਿੱਚ ਨਹੀਂ ਹੋਏ ਵਾਧੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੱਕ ਹੋਰ ਝਟਕਾ, ਲਿਬਰਲ ਪਾਰਟੀ ਦੇ ਨੈਸ਼ਨਲ ਕੈਂਪੇਨ ਡਾਇਰੈਕਟਰ ਨੇ ਦਿੱਤਾ ਅਸਤੀਫਾ। New Ontario Express Entry Draw ਦੇ ਵੱਲੋਂ ਕੀਤੀ ਗਈ ਘੋਸ਼ਣਾ, ਸੀਆਰਐਸ ਸਕੋਰ ਦੋ ਸੌ ਨੱਬੇ ਤੋਂ ਤਿੰਨ ਸੌ ਤਰਾਨਵੇਂ। ਬਾਈ ਸਾਲਾਂ ਪੰਜਾਬੀ ਨੌਜਵਾਨ ਜਸ਼ਨਦੀਪ ਸਿੰਘ ਦਾ ਹੋਇਆ ਕਤਲ, ਭਾਰਤ ਦੇ ਵਿੱਚ ਬੈਠਾ ਪਰਿਵਾਰ ਹੋਇਆ ਪੂਰੀ ਤਰ੍ਹਾਂ ਤਬਾਹ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਗਸਤ ਮਹੀਨੇ ਦੌਰਾਨ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ ਛੇ ਦਸ਼ਮਲਵ ਛੇ ਪ੍ਰਤੀਸ਼ਤ ਹੋ ਗਈ ਹੈ। ਆਬਾਦੀ ਵਾਧੇ ਦੀ ਰਫ਼ਤਾਰ ਤਾਂ ਵਧੀ ਹੈ, ਪਰ ਨੌਕਰੀ ਵਾਧੇ ਦੀ ਰਫ਼ਤਾਰ ਨਹੀਂ ਵਧੀ। ਇਹ ਵੀ ਦੱਸਿਆ ਜਾਂਦਾ ਹੈ ਕਿ ਬਹੁਤ ਸਾਰੇ ਕਾਮਿਆਂ ਦੀ ਤਨਖਾਹ ਵਧੀ ਹੈ, ਪਰ ਨੌਕਰੀ ਮਿਲਣ ਵੇਲੇ ਕਿਸੇ ਵੀ ਤਰ੍ਹਾਂ ਦਾ ਵਾਧਾ ਨਹੀਂ ਵੇਖਿਆ ਗਿਆ। ਇਸ ਗਰਮੀਆਂ ਦੇ ਜੌਬ ਸੀਜ਼ਨ ਵਿੱਚ ਵਿਦਿਆਰਥੀਆਂ ਨੂੰ ਕੰਮ ਲੱਭਣ ਦੀ ਆ ਰਹੀ ਮਾਰੋ-ਮਾਰ ਵਿਚਾਲੇ ਅਗਸਤ ਮਹੀਨੇ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ ਛੇ ਦਸ਼ਮਲਵ ਛੇ ਪ੍ਰਤੀਸ਼ਤ ਦਰਜ ਕੀਤੀ ਗਈ। ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਨਵੇਂ ਅੰਕੜਿਆਂ ਮੁਤਾਬਿਕ ਮੁਲਕ ਦੀ ਆਰਥਿਕਤਾ ਵਿੱਚ ਬਾਈ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਿਲ ਹੋਈਆਂ, ਪਰ ਇਹ ਰਫ਼ਤਾਰ ਆਬਾਦੀ ਵਿੱਚ ਹੋ ਰਹੇ ਵਾਧੇ ਦੀ ਰਫ਼ਤਾਰ ਨਾਲ ਮੇਲ ਨਹੀਂ ਖਾਂਦੀ। ਜੁਲਾਈ ਵਿੱਚ ਬੇਰੁਜ਼ਗਾਰੀ ਦਰ ਛੇ ਦਸ਼ਮਲਵ ਚਾਰ ਪ੍ਰਤੀਸ਼ਤ ਸੀ। ਪਿਛਲੇ ਮਹੀਨੇ ਵਿੱਦਿਅਕ ਸੇਵਾਵਾਂ, ਹੈਲਥ ਕੇਅਰ ਅਤੇ ਸਮਾਜਿਕ ਸਹਾਇਤਾ ਅਤੇ ਵਿੱਤ, ਬੀਮਾ, ਰੀਅਲ ਐਸਟੇਟ, ਕਿਰਾਏ ਅਤੇ ਲੀਜ਼ਿੰਗ ਵਿੱਚ ਰੁਜ਼ਗਾਰ ਵਧਿਆ ਏ। ਪਰ ਇਸ ਦੌਰਾਨ ਕਈ ਸਰਵਿਸ ਸੈਕਟਰਾਂ ਜਿਸ ਤਰ੍ਹਾਂ ਪੇਸ਼ੇਵਰ, ਵਿਗਿਆਨਿਕ ਅਤੇ ਤਕਨੀਕੀ ਸੇਵਾਵਾਂ, ਯੂਟਿਲਿਟੀਜ਼ ਅਤੇ ਕੁਦਰਤੀ ਸਰੋਤਾਂ ਵਿੱਚ ਰੁਜ਼ਗਾਰ ਵਿੱਚ ਕਮੀ ਆਈ। ਫਾਲ ਸੀਜ਼ਨ ਵਿੱਚ ਸਕੂਲਾਂ ਨੂੰ ਪਰਤ ਰਹੇ ਵਿਦਿਆਰਥੀਆਂ ਨੂੰ ਗਰਮੀਆਂ ਦੌਰਾਨ ਕੰਮ ਲੱਭਣ ਵਿੱਚ ਦੁਸ਼ਵਾਰੀ ਹੋਈ। ਵਿਦਿਆਰਥੀਆਂ ਵਿੱਚ ਬੇਰੁਜ਼ਗਾਰੀ ਦਰ ਸਾਲ ਦੋ ਹਜ਼ਾਰ ਬਾਰਾਂ ਤੋਂ ਬਾਅਦ ਦੇ ਸਭ ਤੋਂ ਉੱਪਰਲੇ ਪੱਧਰ ਤੇ ਦਰਜ ਹੋਈ। ਇਸ ਵਿੱਚ ਕੋਵਿਡ ਦੌਰਾਨ ਸਾਲ ਦੋ ਹਜ਼ਾਰ ਵੀਹ ਨੂੰ ਬਾਹਰ ਰੱਖਿਆ ਗਿਆ ਹੈ। ਮਈ ਅਤੇ ਅਗਸਤ ਦੇ ਵਿਚਾਲੇ ਵਿਦਿਆਰਥੀਆਂ ਲਈ ਬੇਰੁਜ਼ਗਾਰੀ ਦੀ ਦਰ ਔਸਤਨ ਸੋਲਾਂ ਦਸ਼ਮਲਵ ਸੱਤ ਪ੍ਰਤੀਸ਼ਤ ਸੀ, ਜੋ ਪਿਛਲੇ ਸਾਲ ਬਾਰਾਂ ਦਸ਼ਮਲਵ ਨੌਂ ਪ੍ਰਤੀਸ਼ਤ ਸੀ। ਬਲੈਕ, ਚੀਨੀ ਅਤੇ ਸਾਊਥ ਏਸ਼ੀਅਨ ਵਿਦਿਆਰਥੀਆਂ ਲਈ ਗਰਮੀਆਂ ਦੌਰਾਨ ਜੌਬ ਮਾਰਕੀਟ ਹੋਰ ਵੀ ਤੰਗ ਸੀ ਅਤੇ ਇਹਨਾਂ ਵਿੱਚ ਬੇਰੁਜ਼ਗਾਰੀ ਦੀਆਂ ਦਰਾਂ ਹੋਰ ਵੀ ਜ਼ਿਆਦਾ ਸਨ। ਬੇਰੁਜ਼ਗਾਰੀ ਵਿੱਚ ਤਾਜ਼ਾ ਵਾਧੇ ਦਾ ਅੰਕੜਾ ਬੈਂਕ ਆਫ ਕੈਨੇਡਾ ਵੱਲੋਂ ਲਗਾਤਾਰ ਤੀਜੀ ਵਾਰ ਵਿਆਜ ਦਰਾਂ ਵਿੱਚ ਕਟੌਤੀ ਕਰਨ ਅਤੇ ਹੋਰ ਕਟੌਤੀਆਂ ਦੇ ਸੰਕੇਤ ਦਿੱਤੇ ਜਾਣ ਤੋਂ ਕੁਝ ਦਿਨ ਬਾਅਦ ਆਇਆ ਹੈ। ਗਵਰਨਰ ਟਿਫ ਮੈਕਲਮ ਨੇ ਵਾਰ-ਵਾਰ ਕਿਹਾ ਕਿ ਇਹ ਮੰਨਦਿਆਂ ਕਿ ਜੌਬ ਮਾਰਕੀਟ ਕਾਫੀ ਹੌਲੀ ਹੋ ਗਈ ਹੈ, ਕੇਂਦਰੀ ਬੈਂਕ ਚਾਹੁੰਦਾ ਹੈ ਕਿ ਆਰਥਿਕ ਵਿਕਾਸ ਫਿਰ ਤੋਂ ਵਧੇ।
ਜਿਵੇਂ ਕਿ ਕੰਮ ਲੱਭਣਾ ਵਧੇਰੇ ਚੁਣੌਤੀਪੂਰਨ ਹੋ ਗਿਆ ਹੈ। ਅਗਸਤ ਵਿੱਚ ਬੇਰੁਜ਼ਗਾਰੀ ਦੀ ਗਿਣਤੀ ਵੱਧ ਕੇ ਡੇਢ ਮਿਲੀਅਨ ਹੋ ਗਈ, ਜੋ ਕਿ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ ਬਾਈ ਦਸ਼ਮਲਵ ਨੌਂ ਪ੍ਰਤੀਸ਼ਤ ਵੱਧ ਹੈ। ਨੌਕਰੀਆਂ ਵਿੱਚ ਆਈ ਮੰਦੀ ਦੇ ਬਾਵਜੂਦ ਕਾਮਿਆਂ ਦੀਆਂ ਤਨਖਾਹਾਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ ਅਤੇ ਉਹਨਾਂ ਵਿੱਚੋਂ ਬਹੁਤਿਆਂ ਨੇ ਤਾਂ ਆਪਣੀ ਮਹਾਮਾਰੀ ਤੋਂ ਪਹਿਲਾਂ ਵਾਲੀ ਖਰੀਦ ਸ਼ਕਤੀ ਬਹਾਲ ਕਰ ਲਈ ਹੈ। ਮੋਟੇ ਤੌਰ ਤੇ ਅਗਸਤ ਵਿੱਚ ਔਸਤ ਘੰਟਾਵਾਰ ਤਨਖਾਹ ਇੱਕ ਸਾਲ ਪਹਿਲਾਂ ਨਾਲੋਂ ਪੰਜ ਪ੍ਰਤੀਸ਼ਤ ਵੱਧ ਕੇ ਪੈਂਤੀ ਦਸ਼ਮਲਵ ਸੋਲਾਂ ਡਾਲਰ ਤੱਕ ਪਹੁੰਚ ਗਈ। ਹਾਲਾਂਕਿ ਹਾਲ ਹੀ ਵਿੱਚ ਆਏ ਪ੍ਰਵਾਸੀਆਂ ਦੀ ਤਨਖਾਹ ਵਿੱਚ ਵਾਧਾ ਸਥਿਰ ਰਿਹਾ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਪਿਛਲੇ ਪੰਜ ਸਾਲਾਂ ਵਿੱਚ ਕੈਨੇਡਾ ਵਿੱਚ ਆਉਣ ਵਾਲੇ ਲੋਕਾਂ ਲਈ ਔਸਤ ਘੰਟਾਵਾਰ ਤਨਖਾਹ ਵਾਧਾ ਸਾਲ ਦਰ ਸਾਲ ਦੇ ਆਧਾਰ ਤੇ ਇੱਕ ਦਸ਼ਮਲਵ ਤਿੰਨ ਪ੍ਰਤੀਸ਼ਤ ਘਟਿਆ ਏ। ਇਸ ਦੌਰਾਨ ਵਧੇਰੇ ਸਥਾਪਿਤ ਪ੍ਰਵਾਸੀਆਂ ਨੇ ਆਪਣੀ ਔਸਤ ਘੰਟਾਵਾਰ ਤਨਖਾਹ ਵਿੱਚ ਛੇ ਦਸ਼ਮਲਵ ਤਿੰਨ ਪ੍ਰਤੀਸ਼ਤ ਵਾਧਾ ਦੇਖਿਆ। ਇਸ ਸਮੇਂ ਦੌਰਾਨ ਕੈਨੇਡੀਅਨ ਮੂਲ ਦੇ ਕਾਮਿਆਂ ਦੀਆਂ ਘੰਟਾਵਾਰ ਤਨਖਾਹਾਂ ਛੇ ਫੀਸਦੀ ਵਧੀਆਂ। NDP ਲੀਡਰ ਜਗਮੀਤ ਸਿੰਘ ਦੇ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਦਿੱਤੀ ਗਈ ਹਮਾਇਤ ਅਤੇ ਸਮਰਥਨ ਵਾਪਸ ਲੈ ਲਿਆ ਗਿਆ ਹੈ ਤੇ ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ ਹੈ। ਲਿਬਰਲ ਪਾਰਟੀ ਦੇ ਨੈਸ਼ਨਲ ਕੈਂਪੇਨ ਡਾਇਰੈਕਟਰ ਜੈਰਮੀ ਬ੍ਰੌਡਹਰਸਟ ਨੇ ਵੀ ਅਸਤੀਫਾ ਦੇ ਦਿੱਤਾ ਹੈ। NDP ਦੇ ਆਗੂ ਜਗਮੀਤ ਸਿੰਘ ਵੱਲੋਂ ਟਰੂਡੋ ਸਰਕਾਰ ਤੋਂ ਹਮਾਇਤ ਵਾਪਸ ਲਏ ਜਾਣ ਤੋਂ ਸਿਰਫ ਇੱਕ ਦਿਨ ਬਾਅਦ ਜੈਰਮੀ ਬ੍ਰੌਡਹਰਸਟ ਦੇ ਅਸਤੀਫੇ ਨੇ ਸਿਆਸੀ ਹਲਕਿਆਂ ਵਿੱਚ ਨਵੀਂ ਚਰਚਾ ਛੇੜ ਦਿੱਤੀ। ਜੈਰਮੀ ਵੱਲੋਂ ਭਾਵੇਂ ਆਪਣੇ ਫੈਸਲੇ ਲਈ ਪਰਿਵਾਰਕ ਕਾਰਨਾਂ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਪਰ ਸਿਆਸੀ ਮਾਹਰ ਇਹ ਦਲੀਲ ਮੰਨਣ ਨੂੰ ਤਿਆਰ ਨਹੀਂ। ਦੋ ਹਜ਼ਾਰ ਪੰਦਰਾਂ ਵਿੱਚ ਲਿਬਰਲ ਪਾਰਟੀ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਜੈਰਮੀ ਬ੍ਰੌਡਹਰਸਟ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੌਰਾਨ ਵੀ ਕੈਂਪੇਨ ਡਾਇਰੈਕਟਰ ਰਹੇ ਅਤੇ ਇਸ ਮਗਰੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸੀਨੀਅਰ ਸਲਾਹਕਾਰ ਦੀ ਸੇਵਾ ਵੀ ਨਿਭਾਈ। ਪਿਛਲੇ ਸਾਲ ਉਹਨਾਂ ਨੂੰ ਚੋਣ ਤਿਆਰੀਆਂ ਦੇ ਮੱਦੇਨਜ਼ਰ ਮੁੜ ਪ੍ਰਚਾਰ ਮੁਹਿੰਮ ਦਾ ਡਾਇਰੈਕਟਰ ਥਾਪ ਦਿੱਤਾ ਗਿਆ। ਅਚਨਚੇਤ ਵਾਪਰੇ ਇਸ ਘਟਨਾਕ੍ਰਮ ਬਾਰੇ ਕੋਈ ਵੀ ਸਪਸ਼ਟ ਤੌਰ ਤੇ ਗੱਲ ਕਰਨ ਨੂੰ ਤਿਆਰ ਨਹੀਂ। ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੂੰ ਜਦੋਂ ਜੈਰਮੀ ਦੇ ਅਸਤੀਫੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਿਰਫ ਇੰਨਾ ਕਿਹਾ ਕਿ ਜੈਰਮੀ ਦੀ ਵਿਦਾਈ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਬਣ ਕੇ ਆਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਨਵੇਂ ਲੋਕ ਨਵੀਂ ਸੋਚ ਲੈ ਕੇ ਆਉਣਗੇ। ਦੂਜੇ ਪਾਸੇ ਜੈਰਮੀ ਨੇ ਲਿਬਰਲ ਪਾਰਟੀ ਲਈ ਦਰਵਾਜ਼ੇ ਬਿਲਕੁਲ ਬੰਦ ਨਹੀਂ ਕੀਤੇ ਅਤੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਉਹਨਾਂ ਦਾ ਅਸਤੀਫਾ ਲਿਬਰਲ ਪਾਰਟੀ ਵਿੱਚ ਸ਼ਮੂਲੀਅਤ ਨੂੰ ਖਤਮ ਨਹੀਂ ਕਰਦਾ, ਪਰ ਹੋਰਨਾਂ ਵਾਸਤੇ ਰਾਹ ਛੱਡਣ ਅਤੇ ਮਦਦ ਦੇ ਨਵੇਂ ਤਰੀਕੇ ਤਲਾਸ਼ ਕਰਨ ਦਾ ਸਮਾਂ ਆ ਗਿਆ ਹੈ। ਜੈਰਮੀ ਦਾ ਅਸਤੀਫਾ ਜਗਮੀਤ ਸਿੰਘ ਵੱਲੋਂ ਟਰੂਡੋ ਸਰਕਾਰ ਤੋਂ ਹਮਾਇਤ ਵਾਪਸ ਲੈਣ ਦੇ ਐਲਾਨ ਤੋਂ ਇੱਕ ਦਿਨ ਬਾਅਦ ਆਇਆ ਹੈ।
ਉਧਰ N D P ਆਗੂ ਜਗਮੀਤ ਸਿੰਘ ਵੀਰਵਾਰ ਨੂੰ ਪੱਤਰਕਾਰਾਂ ਵੱਲੋਂ ਪੁੱਛੇ ਸਵਾਲਾਂ ਦੇ ਗੋਲਮੋਲ ਜਵਾਬ ਦਿੰਦੇ ਵਿਖਾਈ ਦਿੱਤੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਟਰੂਡੋ ਸਰਕਾਰ ਵਿਰੁੱਧ ਬੇਵਿਸਾਹੀ ਮਤਾ ਲਿਆਂਦੇ ਜਾਣ ਤੇ ਲਿਬਰਲ ਪਾਰਟੀ ਦੇ ਵਿਰੁੱਧ ਭੁਗਤਣਗੇ, ਤਾਂ ਜਗਮੀਤ ਸਿੰਘ ਨੇ ਆਖਿਆ ਕਿ ਕੈਨੇਡਾ ਵਾਸੀਆਂ ਦੇ ਬਿਹਤਰ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਫੈਸਲਾ ਲਿਆ ਜਾਵੇਗਾ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜੈਰਮੀ ਬ੍ਰੌਡਹਰਸਟ ਦੇ ਅਸਤੀਫੇ ਨਾਲ ਲਿਬਰਲ ਪਾਰਟੀ ਦੀ ਚੋਣ ਰਣਨੀਤੀ ਪ੍ਰਭਾਵਿਤ ਹੋ ਸਕਦੀ ਹੈ, ਪਰ ਇਸ ਤੋਂ ਪਹਿਲਾਂ ਦੋ ਪਾਰਲੀਮਾਨੀ ਹਲਕਿਆਂ ਵਿੱਚ ਜ਼ਿਮਨੀ ਚੋਣ ਹੋਣੀ ਹੈ। ਵਿਨੀਪੈਗ ਦੀ ਸੀਟ ਤੇ ਲਿਬਰਲ ਪਾਰਟੀ ਮੁਕਾਬਲੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਉਂਦੀ, ਪਰ ਮੌਂਟਰੀਅਲ ਸੀਟ ਤੇ ਤਿਕੋਣਾ ਮੁਕਾਬਲਾ ਮਹਿਸੂਸ ਹੋ ਰਿਹਾ ਹੈ। ਸਾਬਕਾ ਨਿਆਂ ਮੰਤਰੀ ਡੇਵਿਡ ਲਮੈਟੀ ਦੇ ਅਸਤੀਫੇ ਮਗਰੋਂ ਖਾਲੀ ਹੋਈ ਲਾਸਾਲ ਇਮਾਡ ਵਰਡਨ ਸੀਟ ਉੱਨੀ ਸੌ ਅਠਾਸੀ ਤੋਂ ਦੋ ਹਜ਼ਾਰ ਗਿਆਰਾਂ ਤੱਕ ਲਿਬਰਲ ਪਾਰਟੀ ਕੋਲ ਰਹੀ ਅਤੇ ਦੋ ਹਜ਼ਾਰ ਗਿਆਰਾਂ ਵਿੱਚ N D P ਨੇ ਸੀਟ ਜਿੱਤ ਲਈ, ਪਰ ਦੋ ਹਜ਼ਾਰ ਪੰਦਰਾਂ ਵਿੱਚ ਮੁੜ ਲਿਬਰਲ ਪਾਰਟੀ ਕਾਬਜ਼ ਹੋ ਗਈ ਅਤੇ ਹੁਣ ਤੱਕ ਲਿਬਰਲ ਪਾਰਟੀ ਦਾ ਹੀ ਦਬਦਬਾ ਰਿਹਾ ਹੈ। ਸਾਬਕਾ ਪ੍ਰਧਾਨ ਮੰਤਰੀ ਪੌਲ ਮਾਰਟਿਨ ਵੀ ਇਸੇ ਸੀਟ ਤੋਂ ਐਮਪੀ ਰਹੇ, ਪਰ ਸਿਆਸਤ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਟੋਰਾਂਟੋ ਸੈਂਟ ਪੋਲ ਪਾਰਲੀਮਾਨੀ ਸੀਟ ਦੀ ਜ਼ਿਮਨੀ ਚੋਣ ਦਾ ਨਤੀਜਾ ਸਭ ਜਾਣਦੇ ਨੇ, ਜੋ ਲਿਬਰਲ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਸੀ। ਨਿਊ Ontario ਨੇ ਐਕਸਪ੍ਰੈਸ ਐਂਟਰੀ ਡਰਾਅ ਦੀ ਘੋਸ਼ਣਾ ਕਰ ਦਿੱਤੀ ਹੈ, ਜਿਸ ਦੇ ਵਿੱਚ ਸੀ ਆਰ ਐਸ ਸਕੋਰ ਦੋ ਸੌ ਨੱਬੇ ਤੋਂ ਤਿੰਨ ਸੌ ਤਰਾਨਵੇਂ ਦੱਸਿਆ ਜਾ ਰਿਹਾ ਹੈ। ਇਸ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਕੁਝ ਹੋਰ ਵੀ ਸ਼ਰਤਾਂ ਦੱਸੀਆਂ ਗਈਆਂ ਨੇ, ਜਿਨ੍ਹਾਂ ਦੀ ਪੂਰਤੀ ਕਰਨਾ ਬਹੁਤ ਜ਼ਰੂਰੀ ਹੈ। ਪੰਜ ਸਤੰਬਰ ਦੋ ਹਜ਼ਾਰ ਚੌਵੀ ਨੂੰ Ontario ਨੇ ਇੱਕ ਨਵਾਂ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ, ਜਿਸ ਵਿੱਚ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਦੇ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਇਸ ਡਰਾਅ ਨੇ ਪੰਜ ਸਤੰਬਰ ਦੋ ਹਜ਼ਾਰ ਤੇਈ ਦੇ ਵਿਚਾਲੇ ਬਣਾਏ ਗਏ ਛਿਆਸੀ ਐਕਸਪ੍ਰੈਸ ਐਂਟਰੀ ਪ੍ਰੋਫਾਈਲਾਂ ਨੂੰ ਸੱਦਾ ਦਿੱਤਾ ਹੈ। ਪੰਜ ਸਤੰਬਰ ਦੋ ਹਜ਼ਾਰ ਚੌਵੀ ਦੋ ਸੌ ਨੱਬੇ ਅਤੇ ਤਿੰਨ ਸੌ ਤਰਾਨਵੇਂ ਦੇ ਵਿਚਾਲੇ ਇੱਕ ਵਿਆਪਕ ਰੈਂਕਿੰਗ ਸਿਸਟਮ ਸਕੋਰ ਦੇ ਨਾਲ ਐਕਸਪ੍ਰੈਸ ਐਂਟਰੀ ਖੋਲ੍ਹੀ ਗਈ। ਸੱਦਿਆਂ ਦੀ ਇੰਨੀ ਘੱਟ ਗਿਣਤੀ ਦਾ ਮਤਲਬ ਹੈ ਕਿ ਐਕਸਪ੍ਰੈਸ ਐਂਟਰੀ ਪੂਲ ਵਿੱਚ ਦੋ ਸੌ ਨੱਬੇ ਸੀ ਆਰ ਐਸ ਸਕੋਰ ਤੋਂ ਘੱਟ ਬਿਲਡ-ਅਪ ਹੈ। ਸੱਦੇ ਗਏ ਉਮੀਦਵਾਰ ਜੋ O I N P French ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਲਈ ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਨੇ, ਆਪਣੀ ਸੂਬਾਈ ਨਾਮਜ਼ਦਗੀ ਦਾ ਦਾਅਵਾ ਕਰ ਸਕਦੇ ਨੇ ਅਤੇ ਛੇ ਸੌ ਵਾਧੂ ਸੀ ਆਰ ਐਸ ਅੰਕ ਪ੍ਰਾਪਤ ਕਰ ਸਕਦੇ ਨੇ। ਇਹ ਅਗਲੇ ਫੈਡਰਲ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਸਥਾਈ ਨਿਵਾਸ ਲਈ ਅਪਲਾਈ ਕਰਨ ਲਈ ਸੱਦਾ ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਨੂੰ ਮਹੱਤਵਪੂਰਨ ਰੂਪ ਵਿੱਚ ਵਧਾਏਗਾ। ਇਹ ਡਰਾਅ ਦੋ ਹਜ਼ਾਰ ਚੌਵੀ ਵਿੱਚ O I N P French ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਦੇ ਤਹਿਤ ਆਯੋਜਿਤ ਤੀਜਾ ਡਰਾਅ ਹੈ। ਇਸ ਸਾਲ ਕੁੱਲ ਬਾਰਾਂ ਸੌ ਬਿਆਸੀ ਸੂਬਾਈ ਨਾਮਜ਼ਦਗੀਆਂ ਆਈਆਂ ਨੇ।
ਉੱਪਰਲੀ C R S score range ਜੂਨ ਵਿੱਚ ਪਿਛਲੇ ਡਰਾਅ ਦੇ ਮੁਕਾਬਲੇ ਸੋਲਾਂ ਪੁਆਇੰਟ ਅਤੇ ਜਨਵਰੀ ਵਿੱਚ ਇਸੇ ਤਰ੍ਹਾਂ ਦੇ ਡਰਾਅ ਦੇ ਮੁਕਾਬਲੇ ਪਚੱਤਰ ਪੁਆਇੰਟ ਘਟ ਗਈ ਹੈ। ਇਸ ਤੋਂ ਇਲਾਵਾ ਜੂਨ ਦੇ ਡਰਾਅ ਦੇ ਮੁਕਾਬਲੇ ਹੇਠਲੇ ਕਟ ਆਫ ਸਕੋਰ ਵਿੱਚ ਵੀ ਪੰਦਰਾਂ ਅੰਕਾਂ ਦੀ ਗਿਰਾਵਟ ਆਈ ਹੈ ਅਤੇ ਜਨਵਰੀ ਦੇ ਡਰਾਅ ਤੋਂ ਬਾਅਦ ਸਤਾਈ ਅੰਕ ਘਟ ਗਏ ਨੇ। ਇਹ ਸੂਬਾਈ ਨਾਮਜ਼ਦਗੀਆਂ ਅਤੇ ਕੈਨੇਡੀਅਨ ਸਥਾਈ ਨਿਵਾਸ ਨੂੰ ਸੁਰੱਖਿਅਤ ਕਰਨ ਵਿੱਚ ਫ੍ਰੈਂਚ ਭਾਸ਼ਾ ਦੇ ਵਧ ਰਹੇ ਮਹੱਤਵ ਨੂੰ ਉਜਾਗਰ ਕਰਦਾ ਹੈ। ਕੈਨੇਡੀਅਨ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਲਈ ਫ੍ਰੈਂਚ ਸਿੱਖਣਾ ਇੱਕ ਮਹੱਤਵਪੂਰਨ ਰਣਨੀਤੀ ਵਜੋਂ ਉੱਭਰਿਆ ਹੈ। ਇਹ ਨਾ ਸਿਰਫ ਸੂਬਾਈ ਨਾਮਜ਼ਦਗੀ ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਨੂੰ ਵਧਾਉਂਦਾ ਹੈ, ਸਗੋਂ ਫ੍ਰੈਂਚ ਬੋਲਣ ਵਾਲੇ ਬਿਨੈਕਾਰਾਂ ਤੇ ਫੋਕਸ ਕਰਨ ਵਾਲੇ ਨਿਸ਼ਾਨਾ ਐਕਸਪ੍ਰੈਸ ਐਂਟਰੀ ਡਰਾਅ ਲਈ ਯੋਗਤਾ ਨੂੰ ਵੀ ਵਧਾਉਂਦਾ ਹੈ। O I N P French speaking skilled worker stream ਲਈ ਯੋਗਤਾ ਪੂਰੀ ਕਰਨ ਵਾਸਤੇ ਉਮੀਦਵਾਰਾਂ ਨੂੰ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਜਾਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੁਆਰਾ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਰੱਖਣੀ, ਕੈਨੇਡੀਅਨ ਬੈਚਲਰ ਡਿਗਰੀ ਜਾਂ ਇਸ ਤੋਂ ਵੱਧ ਦੇ ਬਰਾਬਰ ਦੀ ਵਿੱਦਿਅਕ ਪਿਛੋਕੜ ਰੱਖਣਾ, ਫ੍ਰੈਂਚ ਭਾਸ਼ਾ ਦੀ ਮੁਹਾਰਤ ਟੈਸਟ ਯਾਨੀ ਕਿ T C F ਜਾਂ ਫਿਰ T E F Canada ਤੇ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸੱਤ ਜਾਂ ਇਸ ਤੋਂ ਵੱਧ ਸਕੋਰ ਪ੍ਰਾਪਤ ਕਰਨਾ, ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਪ੍ਰੀਖਿਆ ਯਾਨੀ ਕਿ ਆਇਲਸ ਜਾਂ ਫਿਰ ਸੈਲਪਿਪ ਤੇ ਛੇ ਦਾ C L B ਪੱਧਰ ਪ੍ਰਾਪਤ ਕਰਨਾ ਜ਼ਰੂਰੀ ਹੈ। ਸੈਟਲਮੈਂਟ ਫੰਡਾਂ ਦਾ ਸਬੂਤ ਦੇਣਾ ਜਾਂ ਤਾਂ ਬੈਂਕ ਸਟੇਟਮੈਂਟਾਂ, ਨਿਵੇਸ਼ ਸਟੇਟਮੈਂਟਾਂ ਜਾਂ Ontario ਵਿੱਚ ਲਗਾਤਾਰ ਕੰਮ ਤੋਂ ਰੁਜ਼ਗਾਰ ਆਮਦਨੀ ਦੇ ਰਾਹੀਂ ਸਟੇਟਮੈਂਟਾਂ ਦੇਣਾ ਵੀ ਜ਼ਰੂਰੀ ਹੈ। ਯੋਗ ਉਮੀਦਵਾਰਾਂ ਨੂੰ Ontario ਵਿੱਚ ਰਹਿਣ ਦਾ ਆਪਣਾ ਇਰਾਦਾ ਵੀ ਸਾਬਤ ਕਰਨਾ ਪੈਣਾ ਹੈ, ਜੋ ਕਿ ਪ੍ਰਾਂਤ ਵਿੱਚ ਮੌਜੂਦਾ ਜਾਂ ਬੀਤੇ ਰੁਜ਼ਗਾਰ, ਨੌਕਰੀਆਂ ਦੀਆਂ ਪੇਸ਼ਕਸ਼ਾਂ, ਜਾਇਦਾਦ ਦੀ ਮਾਲਕੀ ਜਾਂ ਪਰਿਵਾਰਕ ਅਤੇ ਪੇਸ਼ੇਵਰ ਸਬੰਧਾਂ ਵਰਗੇ ਕਾਰਕਾਂ ਦੁਆਰਾ ਪ੍ਰਦਰਸ਼ਿਤ ਹੁੰਦਾ ਹੈ। ਸਤੰਬਰ ਦੋ ਹਜ਼ਾਰ ਚੌਵੀ ਤੱਕ O I N P ਨੇ ਆਪਣੀਆਂ ਐਕਸਪ੍ਰੈਸ ਐਂਟਰੀ ਸਟਰੀਮਾਂ ਰਾਹੀਂ ਕੁੱਲ ਉੱਨੀ ਹਜ਼ਾਰ ਉੱਨੀ ਸੱਦੇ ਜਾਰੀ ਕੀਤੇ। ਅੱਜ ਦੇ ਡਰਾਅ ਵਿੱਚ ਇਹਨਾਂ ਡਰਾਅ ਲਈ ਰਿਕਾਰਡ ਕੀਤੇ ਗਏ ਸਭ ਤੋਂ ਘੱਟ C R S score ਦੋ ਸੌ ਨੱਬੇ ਨੇ। ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਪਿਛਲੇ ਡਰਾਅ ਵਿੱਚ ਸਕਿੱਲ ਟ੍ਰੇਡਜ਼ ਸਟਰੀਮ ਦੇ ਤਹਿਤ ਵੱਖ-ਵੱਖ ਕਿੱਤਿਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਚਾਰ ਸੌ ਤੋਂ ਚਾਰ ਸੌ ਪੈਂਤੀ ਤੱਕ ਦੇ C R S score ਵਾਲੇ ਉਮੀਦਵਾਰਾਂ ਨੂੰ ਬਾਰਾਂ ਸੌ ਸਤਾਸੀ ਸੱਦੇ ਜਾਰੀ ਕੀਤੇ ਗਏ ਨੇ। ਐਡਮਿੰਟਨ ਦੇ ਵਿੱਚ ਇੱਕ ਬਾਈ ਸਾਲਾਂ ਪੰਜਾਬੀ ਨੌਜਵਾਨ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਭਾਰਤ ਦੇ ਵਿੱਚ ਸਥਿਤ ਉਸ ਦਾ ਪਰਿਵਾਰ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਬੁਰੀ ਤਰ੍ਹਾਂ ਤਬਾਹ ਹੁੰਦਾ ਹੋਇਆ ਵਿਖਾਈ ਦਿੱਤਾ ਹੈ। ਪਰਿਵਾਰ ਨੇ ਮੰਗ ਕੀਤੀ ਹੈ ਕਿ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਜਾਵੇ। ਅਲਬਰਟਾ ਦੇ ਡਾਊਨਟਾਊਨ ਐਡਮਿੰਟਨ ਪਾਰਕਿੰਗ ਵਿੱਚ ਬੁੱਧਵਾਰ ਨੂੰ ਇੱਕ ਬਾਈ ਸਾਲਾਂ ਸਿੱਖ ਨੌਜਵਾਨ ਜਸ਼ਨਦੀਪ ਸਿੰਘ ਮਾਨ ਦਾ ਕਥਿਤ ਤੌਰ ਤੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਜਸ਼ਨਦੀਪ ਸਿੰਘ ਕਰੀਬ ਅੱਠ ਮਹੀਨੇ ਪਹਿਲਾਂ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਆਇਆ ਸੀ। ਐਡਮਿੰਟਨ ਪੁਲਿਸ ਨੇ ਚਾਲੀ ਸਾਲਾਂ ਐਡਗਰ ਵਿਸਕਰ ਤੇ ਦੂਜੇ ਦਰਜੇ ਤੇ ਕਤਲ ਦੇ ਦੋਸ਼ ਲਗਾਏ ਨੇ। ਰਿਪੋਰਟਾਂ ਦੱਸਦੀਆਂ ਨੇ ਕਿ ਘਟਨਾ ਤੋਂ ਬਾਅਦ ਸ਼ੱਕੀ ਮੌਕੇ ਤੇ ਹੀ ਮੌਜੂਦ ਸੀ। ਐਡਮਿੰਟਨ ਪੁਲਿਸ ਅਤੇ ਮੇਅਰ ਅਮਰਜੀਤ ਸਿੰਘ ਸੋਹੀ ਸਣੇ ਭਾਈਚਾਰੇ ਵੱਲੋਂ ਇਸ ਕੇਸ ਦੀ ਸੰਭਾਵੀ ਨਫ਼ਰਤੀ ਅਪਰਾਧ ਵਜੋਂ ਜਾਂਚ ਕਰਨ ਲਈ ਕਾਲਾਂ ਕੀਤੀਆਂ ਗਈਆਂ। ਜਸ਼ਨਦੀਪ ਮਲੇਰਕੋਟਲਾ ਜ਼ਿਲ੍ਹੇ ਦੇ ਪੰਜਾਬ ਦੇ ਪਿੰਡ ਬਡਲਾ ਦਾ ਰਹਿਣ ਵਾਲਾ ਸੀ ਅਤੇ ਹਮਲੇ ਦੇ ਵਿੱਚ ਵਰਤਿਆ ਗਿਆ ਹਥਿਆਰ ਬਾਕਸ ਕਟਰ ਮੰਨਿਆ ਜਾਂਦਾ ਹੈ। ਇਹ ਘਟਨਾ ਕੈਨੇਡਾ ਵਿੱਚ ਸੋਸ਼ਲ ਮੀਡੀਆ ਤੇ ਸਿੱਖ ਵਿਰੋਧੀ ਭਾਵਨਾਵਾਂ ਦੇ ਵਧਣ ਦੇ ਦੌਰਾਨ ਵਾਪਰੀ ਹੈ, ਜਿਸ ਨੇ ਭਾਈਚਾਰੇ ਵਿੱਚ ਵਧੇਰੇ ਸਾਵਧਾਨੀ ਅਤੇ ਜਾਗਰੂਕਤਾ ਦੀ ਲੋੜ ਤੇ ਜ਼ੋਰ ਦਿੱਤਾ ਹੈ। ਜਸ਼ਨਦੀਪ ਦਾ ਪਰਿਵਾਰ ਇਸ ਘਟਨਾ ਤੋਂ ਬਾਅਦ ਡੂੰਘੇ ਸਦਮੇ ਦੇ ਵਿੱਚ ਹੈ।
ਜੀ ਸਾਨੂੰ ਤਾਂ ਜੀ ਉੱਧਰੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਕਿ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ। ਤੇ ਇਨਵਰਟਨ ਤੇ ਜੀ ਬੇਟਾ।
ਕਿੱਥੇ ਬੱਚਾ ਗਿਆ ਸੀ? ਹਾਂਜੀ, ਕਿੰਨਾ ਟਾਈਮ ਪਹਿਲਾਂ ਗਿਆ ਸੀ?
ਤੇ ਹੈ ਜੀ।
ਕਿੰਨਾ ਟਾਈਮ ਪਹਿਲਾਂ?
ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਸੀ ਜੀ ਇਹਦੀ, ਤੇ ਸਾਰੇ ਅੱਠ ਕੁ ਮਹੀਨੇ ਹੋਇਆ। ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ। ਜਿਹੜਾ ਆਪਾਂ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰਦੇ ਵੀ। ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲਾ ਕੀਤਾ ਗਿਆ।
ਕੀ ਕਿੰਨਾ ਪਤਾ ਲੱਗਿਆ ਤੁਹਾਨੂੰ, ਹੁਣ ਤੱਕ ਜਾਣਕਾਰੀ ਮਿਲੀ, ਕਿਵੇਂ ਹੋਇਆ?
ਹਾਂ, ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲਿਆ ਜੀ, ਉਹ ਟ੍ਰਿਮ ਤੇ ਕੰਮ ਕਰਦਾ ਸੀ, ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚ ਸਮਾਨ ਲਾਹੁਣ ਦੀ। ਥੱਲਿਓਂ ਉਹ ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ ਮੇਰੇ ਤੋਂ ਇਹਦਾ ਕਤਲ ਹੋ ਗਿਆ। ਮੈਂ ਤਾਂ ਜੀ ਹੁਣ ਹਰ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਬੱਚੇ ਭੇਜੋ ਨਾ ਜੀ, ਆਪਾਂ ਇੰਨੇ ਪਾਲ ਪੋਸ ਕੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪਾਲਦੇ ਹਾਂ, ਤੇ ਜੇ ਭੇਜਣਾ ਤਾਂ ਉਹਨੂੰ ਵਧੀਆ ਡਿਗਰੀ ਪ੍ਰੋਪਰ ਕਰਾ ਕੇ ਭੇਜੋ।
ਬੱਚਾ ਸਾਡੇ ਕੋਲੇ, ਮੈਂ ਟੀਚਰ ਆ ਉਹਦਾ, ਸਾਡੇ ਕੋਲੇ ਪੈਨੀਅਰ ਕਨਵੈਂਟ ਸਕੂਲ 'ਚ ਉਹ ਪੜ੍ਹਿਆ ਨਰਸਰੀ ਤੋਂ ਹੀ, ਤੇ ਬੜਾ ਉਹ ਹੋਣਹਾਰ ਬੱਚਾ ਸੀ, ਬਹੁਤ ਸ਼ਰੀਫ ਸੀਗਾ। ਅਸੀਂ ਇਹ ਸੋਚ ਵੀ ਨਹੀਂ ਸਕਦੇ ਵੀ ਬੱਚਾ ਕੋਈ ਗਲਤੀ ਕਰ ਸਕਦਾ। ਥੋੜ੍ਹਾ ਟਾਈਮ ਪਹਿਲਾਂ ਹੀ ਡਾਕਟਰ ਪਰਮਿੰਦਰ ਕੌਰ ਮੰਡੇਰ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਵੀ ਬਹੁਤ ਅਫਸੋਸ ਜਤਾਇਆ ਸੀ। ਮਤਲਬ ਅਸੀਂ ਸਾਨੂੰ ਬੜਾ ਗਹਿਰਾ ਸਦਮਾ ਲੱਗਿਆ ਵੀ ਇਸ ਤਰ੍ਹਾਂ ਦੇ ਬੱਚੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਣਾ, ਬਹੁਤ ਸਾਡੇ ਮਨ ਨੂੰ ਇਸ ਗੱਲ ਦੀ ਠੇਸ ਲੱਗੀ। ਜਦੋਂ ਇੰਨੀਆਂ ਫੀਸਾਂ ਲੈ ਕੇ, ਇੰਨਾ ਆਪਾਂ ਤੋਂ ਪੈਸਾ ਇਕੱਠਾ ਕਰਕੇ ਸਰਕਾਰ ਉੱਧਰ ਆਪਣੇ ਕੰਮਕਾਰ ਚਲਾ ਰਹੀ ਆ, ਆਪਣੀ ਡਿਵੈਲਪਮੈਂਟ ਕਰ ਰਹੀ ਆ, ਤਾਂ ਸਾਨੂੰ ਸੁਰੱਖਿਆ ਦੇਣਾ ਵੀ ਉਹਨਾਂ ਦਾ ਫਰਜ਼ ਬਿਲਕੁਲ ਬਣਦਾ। ਸਖਤ ਸਜ਼ਾ ਹੋਣੀ ਚਾਹੀਦੀ ਆ। ਕਿੰਨੇ ਬੱਚੇ ਦੇਖੋ ਸਾਡੇ, ਰੋਜ਼ ਅਸੀਂ ਖਬਰਾਂ ਪੜ੍ਹਦੇ ਹਾਂ ਹੁਣ, ਕਦੇ ਕਿਤੋਂ ਕਦੇ ਕਿਸ ਤਰ੍ਹਾਂ, ਕਿੰਨੀਆਂ ਡੈਥਾਂ ਉੱਥੇ ਹੋ ਰਹੀਆਂ ਨੇ, ਤੇ ਸਾਨੂੰ ਵੀ ਥੋੜ੍ਹਾ ਜਿਹਾ ਅਵੇਅਰ ਵੀ ਹੋਣਾ ਚਾਹੀਦਾ। ਬੱਚੇ ਨੂੰ ਘੱਟ ਤੋਂ ਘੱਟ ਗ੍ਰੈਜੂਏਸ਼ਨ ਇੱਧਰ ਕਰਵਾ ਕੇ, ਜਦ ਤੱਕ ਬੱਚਾ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਇੱਧਰੋਂ ਪੜ੍ਹ ਲੈਂਦਾ, ਲਿਖ ਲੈਂਦਾ, ਉਹਨੂੰ ਆਪਣੇ ਆਪ ਦੀ ਸੋਝੀ ਆ ਜਾਂਦੀ ਹੈ, ਦੁਨੀਆਦਾਰੀ ਨੂੰ ਸਮਝਣ ਲੱਗ ਜਾਂਦਾ ਉਹ ਕਿ ਤੋਂ ਮੈਂ ਕਿਵੇਂ ਬਚਣਾ।
ਦੁਨੀਆਦਾਰੀ ਦਾ ਦੁਨੀਆਦਾਰੀ ਦਾ।
ਕਿਉਂ ਪਲੱਸ ਟੂ ਤੱਕ ਬੱਚੇ ਅਨਭੋਲ ਹੁੰਦੇ ਨੇ, ਉਹਨਾਂ ਨੂੰ ਦੁਨੀਆਦਾਰੀ ਦੀ ਸਮਝ ਨਹੀਂ ਹੁੰਦੀ। ਉਹ ਉਹਦੇ ਕਰਕੇ ਵੀ ਸਾਡੇ ਬੱਚਿਆਂ ਦਾ ਬਹੁਤ ਨੁਕਸਾਨ ਬਾਹਰ ਜਾ ਕੇ ਹੋ ਰਿਹਾ।
ਇਹਦੇ ਬਾਰੇ ਦੇਖੋ ਜੀ, ਦੁੱਖ ਤਾਂ ਸਾਡੇ ਸਾਰੇ ਪਿੰਡ ਨੂੰ ਆ, ਸਾਰੇ ਇਲਾਕੇ ਨੂੰ ਆ।
ਲੇਕਿਨ ਜਿਸ ਤਰ੍ਹਾਂ ਅਸੀਂ ਬਾਹਰ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋ ਰਹੇ ਹਾਂ, ਤਾਂ ਸਾਨੂੰ ਆਪਦੇ ਫੈਸਲਿਆਂ ਤੇ ਆਪਦੇ ਬੱਚਿਆਂ ਨੂੰ ਭੇਜਣ ਬਾਰੇ ਪੁਨਰ ਵਿਚਾਰ ਕਰਨਾ ਚਾਹੀਦਾ ਵੀ ਕੀ ਅਸੀਂ ਉੱਥੇ ਜਾ ਕੇ ਸੇਫ ਵੀ ਹਾਂ। ਮੈਨੂੰ ਤਾਂ ਇੰਝ ਲੱਗਦਾ ਵੀ ਅਸੀਂ ਇੱਥੇ ਨਾਲੋਂ ਵੀ ਜ਼ਿਆਦਾ ਉੱਥੇ ਅਨਸੇਫ ਹਾਂ। ਇੱਥੇ ਦੀ ਇੱਥੇ ਤਾਂ ਇਹੋ ਜਿਹੀ ਘਟਨਾ ਕਦੇ ਸੁਣੀ ਨਹੀਂ ਕਿ ਪੰਜਾਬ 'ਚ ਕਿਸੇ ਬੱਚੇ ਨਾਲ ਹੋਈ ਨੇ। ਹੁਣ ਤੱਕ ਦੀਆਂ ਜੋ ਰਿਪੋਰਟਾਂ ਮਿਲੀਆਂ ਨੇ, ਉਹਦੇ ਮੁਤਾਬਕ ਤਾਂ ਇਹ ਗੱਲ ਕਲੀਅਰ ਆ ਵੀ ਬੱਚਾ ਸਾਡਾ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋਇਆ, ਤੇ ਸਾਨੂੰ ਇਹਦੇ ਬਾਰੇ ਦੁਬਾਰੇ ਤੋਂ ਸੋਚਣਾ ਚਾਹੀਦਾ। ਆਪਦੇ ਬੱਚੇ ਅਸੀਂ ਭੇਜੇ ਹੋਏ ਨੇ ਸਾਰਿਆਂ ਨੇ, ਤੇ ਵੀ ਇਹ ਸਾਡਾ ਕੀ ਭਵਿੱਖ ਹੈ, ਇਹਦੇ ਬਾਰੇ ਪੁਨਰ ਵਿਚਾਰ ਦੀ ਜ਼ਰੂਰਤ ਆ ਸਾਨੂੰ।
ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ।
ਹਾਂ, ਮਾਹੌਲ ਤਾਂ ਅਸਲ 'ਚ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣੂਗੀ, ਕਿਉਂਕਿ ਮਾਹੌਲ ਸਾਰਾ ਸਰਕਾਰ ਨੇ ਹੀ ਬਣਾਇਆ। ਕਿਸੇ ਹੋਰ ਇਲਾਕੇ 'ਚੋਂ ਨਹੀਂ ਜਾ ਰਹੇ, ਪੰਜਾਬ 'ਚੋਂ ਹੀ ਕਿਉਂ ਜਾ ਰਹੇ ਨੇ? ਇਹ ਸਾਰਾ ਸਰਕਾਰ ਦਾ ਤੰਤਰ ਹੁੰਦਾ, ਕੁਝ ਸਿਕਿਉਰਿਟੀ ਏਜੰਸੀਆਂ ਰਾਹੀਂ ਕੁਝ ਇਹੋ ਜਿਹਾ ਮਾਹੌਲ ਬਣਾਉਂਦੇ ਨੇ, ਅਸੀਂ ਭੇਡ ਚਾਲ ਹੋ ਕੇ ਮਗਰ ਲੱਗ ਜਾਂਦੇ ਹਾਂ ਤੇ ਆਪਦੇ ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਹਾਂ। ਇਹ ਸਾਰੇ ਸਰਕਾਰਾਂ ਦੀ ਕੰਮ ਨਹੀਂ ਜੀ, ਕੁਛ ਖੁਫੀਆ ਤੰਤਰ ਕਰਦਾ।
ਬਾ- ਬਾਹਰ ਵੀ ਸੁਰੱਖਿਆ ਦੇਣਾ ਬਣਦਾ ਸਰਕਾਰਾਂ ਦਾ।
ਤੇ ਬਾਹਰ ਤਾਂ ਦੇਖੋ ਜੀ, ਜਿੰਨੀ ਕੁ ਹੈਗੀ ਸੁਰੱਖਿਆ ਹੈਗੀ ਆ ਉਹਨਾਂ ਦੀ ਤਾਂ, ਤੇ ਉਹ ਉਹਨਾਂ ਦਾ ਸਿਸਟਮ ਆ, ਉਹ ਕਰ ਵੀ ਲੈਣਗੇ, ਹੈਂਡਲ ਵੀ ਕਰ ਲੈਣਗੇ, ਇਨਸਾਫ ਵੀ ਮਿਲ ਜੇਗਾ, ਲੇਕਿਨ ਬੱਚਾ ਤਾਂ ਵਾਪਸ ਨਹੀਂ ਆਏਗਾ।
ਜ਼ਿਕਰਯੋਗ ਹੈ ਕਿ ਜਸ਼ਨਦੀਪ ਮਾਨ ਦੇ ਪਰਿਵਾਰ ਨੇ ਬੇਨਤੀ ਕੀਤੀ ਹੈ ਕਿ ਉਸ ਦੀ ਦੇਹ ਨੂੰ ਭਾਰਤ ਭੇਜ ਦਿੱਤਾ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਰੋਜ਼ਾਨਾ ਸੈਂਕੜੇ ਅਜਿਹੇ ਲੋਕ ਹੁੰਦੇ ਨੇ ਜੋ ਡੋਂਕੀ ਲਾ ਕੇ ਅਮਰੀਕਾ ਵੱਲ ਨੂੰ ਜਾਂਦੇ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ ਕੈਨੇਡਾ ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ ਤੇ ਹੁਣ ਪਨਾਮਾ ਤੋਂ ਅਮਰੀਕਾ ਡੰਕੀ ਲਾ ਕੇ ਜਾਣ ਵਾਲੇ ਇੱਕ ਸੌ ਤੇਈ ਭਾਰਤੀਆਂ ਨੂੰ ਫੜ ਲਿਆ ਗਿਆ ਹੈ ਤੇ ਉਹਨਾਂ ਨੂੰ ਵਾਪਸ ਭਾਰਤ ਡਿਪੋਰਟ ਕਰ ਦਿੱਤਾ ਗਿਆ ਹੈ। ਡੰਕੀ ਲਾ ਕੇ ਅਮਰੀਕਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਇੱਕ ਸੌ ਤੀਹ ਭਾਰਤੀਆਂ ਨੂੰ ਪਨਾਮਾ ਤੋਂ ਭਾਰਤ ਵਾਪਸ ਭੇਜ ਦਿੱਤਾ ਗਿਆ ਹੈ। ਇਹ ਭਾਰਤੀ ਗੈਰ ਕਾਨੂੰਨੀ ਢੰਗ ਨਾਲ ਬ੍ਰਾਜ਼ੀਲ ਅਤੇ ਸੁਰੀਨਾਮ ਦੇ ਜੰਗਲਾਂ ਤੋਂ ਹੁੰਦੇ ਹੋਏ ਅਮਰੀਕਾ ਜਾ ਰਹੇ ਸਨ। ਉਹਨਾਂ ਨੂੰ ਪਨਾਮਾ ਦੇਸ਼ ਦੀ ਪੁਲਿਸ ਵੱਲੋਂ ਡਿਪੋਰਟ ਕਰਕੇ ਫਲਾਈਟ ਜ਼ਰੀਏ ਨਵੀਂ ਦਿੱਲੀ ਭੇਜ ਦਿੱਤਾ ਗਿਆ ਹੈ। ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਪਨਾਮਾ ਨੇ ਦਿੱਲੀ ਲਈ ਡਿਪੋਰਟੇਸ਼ਨ ਫਲਾਈਟ ਰਾਹੀਂ ਇੱਕ ਸੌ ਤੀਹ ਭਾਰਤੀਆਂ ਨੂੰ ਦੇਸ਼ ਨਿਕਾਲਾ ਦੇ ਕੇ ਵਾਪਸ ਭੇਜਿਆ ਹੋਵੇ। ਇਸ ਫਲਾਈਟ ਨੇ ਸ਼ੁੱਕਰਵਾਰ ਨੂੰ ਪਨਾਮਾ ਤੋਂ ਉਡਾਨ ਭਰੀ ਸੀ। ਹਾਲ ਹੀ ਦੇ ਸਾਲਾਂ ਵਿੱਚ ਇਹ ਸ਼ਾਇਦ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਦੇਸ਼ ਤੋਂ ਦੇਸ਼ ਨਿਕਾਲਾ ਕਰਕੇ ਭਾਰਤ ਉਡਾਨ ਭੇਜੀ ਗਈ ਹੋਵੇ। ਇੱਥੇ ਜ਼ਿਕਰਯੋਗ ਹੈ ਕਿ ਭਾਰਤੀਆਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਲਿਜਾ ਰਹੀ ਇੱਕ ਚਾਰਟਰ ਫਲਾਈਟ ਨੂੰ ਦਸੰਬਰ ਦੋ ਹਜ਼ਾਰ ਤੇਈ 'ਚ ਫਰਾਂਸ ਦੇ ਵਿੱਚ ਰੋਕ ਕੇ ਮੁੰਬਈ ਵਾਪਸ ਲਿਆਂਦਾ ਗਿਆ ਸੀ, ਪਰ ਫਿਰ ਸਾਰਾ ਮਾਮਲਾ ਠੰਡਾ ਪੈ ਗਿਆ। ਅਮਰੀਕਾ ਪਹੁੰਚਣ ਲਈ ਇਹ ਪ੍ਰਵਾਸੀ ਡੈਰੀਅਨ ਗੈਪ ਲਾਈਨ ਨੂੰ ਪਾਰ ਕਰਕੇ ਗੈਰ ਕਾਨੂੰਨੀ ਢੰਗ ਨਾਲ ਪਨਾਮਾ ਜਾਂਦੇ ਨੇ। ਹੁਣ ਅਮਰੀਕਾ ਨੇ ਅਜਿਹੇ ਪ੍ਰਵਾਸੀਆਂ ਨੂੰ ਮੈਕਸੀਕੋ ਪਹੁੰਚਣ ਤੋਂ ਰੋਕਣ ਲਈ ਜੁਲਾਈ ਮਹੀਨੇ ਵਿੱਚ ਪਨਾਮਾ ਨਾਲ ਮਿਲ ਕੇ ਇੱਕ ਸਮਝੌਤਾ ਮਿਸ਼ਨ ਸ਼ੁਰੂ ਕੀਤਾ ਹੈ। ਹੁਣ ਪਨਾਮਾ ਨੇ ਇਸ ਮਿਸ਼ਨ ਤਹਿਤ ਭਾਰਤ ਲਈ ਪਹਿਲੀ ਡਿਪੋਰਟੇਸ਼ਨ ਫਲਾਈਟ ਭੇਜੀ ਹੈ।
ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਭਾਰਤੀਆਂ ਨੂੰ ਵੱਖ-ਵੱਖ ਮਾਮਲਿਆਂ ਵਿੱਚ ਡਿਪੋਰਟ ਕੀਤਾ ਗਿਆ ਹੈ। ਪਨਾਮਾ ਨੇ ਇਸ ਤੋਂ ਪਹਿਲੇ ਸਪੈਨਿਸ਼ ਦੇਸ਼ ਕੋਲੰਬੀਆ ਲਈ ਵੀ ਆਪਣੀ ਡਿਪੋਰਟੇਸ਼ਨ ਫਲਾਈਟ ਭੇਜੀ ਸੀ ਅਤੇ ਫਿਰ ਪਨਾਮਾ ਦੀ ਸਰਕਾਰ ਦੇ ਨਾਲ ਲੱਗਦੇ ਹੋਰ ਦੱਖਣੀ ਅਮਰੀਕੀ ਦੇਸ਼ਾਂ ਦੇ ਨਾਲ-ਨਾਲ ਭਾਰਤ ਅਤੇ ਚੀਨ ਨੂੰ ਵੀ ਦੇਸ਼ ਨਿਕਾਲੇ ਦੀਆਂ ਉਡਾਨਾਂ ਭੇਜਣ ਦਾ ਐਲਾਨ ਕਰ ਦਿੱਤਾ ਗਿਆ। ਪਨਾਮਾ ਦੀ ਸਰਕਾਰ ਨੇ ਜਾਣਕਾਰੀ ਦਿੱਤੀ ਸੀ ਕਿ ਭਾਰਤੀਆਂ ਦੀ ਡਿਪੋਰਟੇਸ਼ਨ ਫਲਾਈਟ ਚਾਰ ਸਤੰਬਰ ਨੂੰ ਰਵਾਨਾ ਹੋਵੇਗੀ, ਪਰ ਫਲਾਈਟ ਨੇ ਆਪਣੇ ਨਿਰਧਾਰਿਤ ਸਮੇਂ ਤੋਂ ਦੋ ਦਿਨ ਬਾਅਦ ਨਵੀਂ ਦਿੱਲੀ ਲਈ ਉਡਾਨ ਭਰੀ। ਕੈਨੇਡਾ ਦੇ ਵਿੱਚ ਇੱਕ ਪੰਜਾਬੀ ਮੂਲ ਦੇ ਵਿਅਕਤੀ ਦੀ ਰਿਹਾਈ ਤੋਂ ਬਾਅਦ ਲੋਕ ਸਹਿਮ ਦੇ ਵਿੱਚ ਨੇ। ਦਰਅਸਲ ਕੈਨੇਡਾ ਦੇ ਵਿੱਚ ਜ਼ਬਰ ਜ਼ਨਾ ਦੇ ਦੋਸ਼ੀ ਗੈਰੀ ਸਿੰਘ ਨੂੰ ਮੁਕੰਮਲ ਪੈਰੋਲ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੀੜਿਤ ਪਰਿਵਾਰਾਂ ਦਾ ਡਰ ਹੋਰ ਵੀ ਵੱਧ ਗਿਆ ਹੈ। ਜਨਵਰੀ ਉੱਨੀ ਸੌ ਅਠਾਸੀ ਤੋਂ ਅਗਸਤ ਉੱਨੀ ਸੌ ਇਕਾਨਵੇਂ ਦਰਮਿਆਨ ਗਿਆਰਾਂ ਔਰਤਾਂ ਨੂੰ ਹਵਸ ਦਾ ਸ਼ਿਕਾਰ ਬਣਾਉਣ ਵਾਲੇ ਗੈਰੀ ਸਿੰਘ ਨੂੰ ਉੱਨੀ ਸੌ ਚੁਰਾਨਵੇਂ ਵਿੱਚ ਖਤਰਨਾਕ ਮੁਜਰਮ ਕਰਾਰ ਦਿੱਤਾ ਗਿਆ, ਜਿਸ ਤੋਂ ਬਾਅਦ ਅਣਮਿੱਥੇ ਸਮੇਂ ਦੀ ਸਜ਼ਾ ਸੁਣਾਈ ਗਈ, ਪਰ ਚਾਰ ਸਾਲ ਪਹਿਲਾਂ ਦਿਨ ਵੇਲੇ ਦੀ ਪੈਰੋਲ ਦੇ ਦਿੱਤੀ ਗਈ ਅਤੇ ਹੁਣ ਮੁਕੰਮਲ ਪੈਰੋਲ ਤੋਂ ਪਹਿਲਾਂ ਕੋਈ ਅਗਾਊਂ ਸੂਚਨਾ ਨਾ ਦਿੱਤੇ ਜਾਣ ਕਰਕੇ ਵਿਵਾਦ ਪੈਦਾ ਹੋ ਗਿਆ ਹੈ। ਗੈਰੀ ਸਿੰਘ ਇਸ ਵੇਲੇ ਅਠਾਹਠ ਸਾਲ ਦਾ ਹੋ ਗਿਆ ਹੈ ਅਤੇ ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਜੇਲ੍ਹ ਵਿੱਚ ਰਹਿੰਦਿਆਂ ਉਸਨੇ ਮਾਨਸਿਕ ਸਿਹਤ ਵਿੱਚ ਸੁਧਾਰ ਨਾਲ ਸੰਬੰਧਿਤ ਕਈ ਪ੍ਰੋਗਰਾਮਾਂ ਵਿੱਚ ਹਿੱਸਾ ਲਿਆ। ਦਿਨ ਵੇਲੇ ਦੀ ਪੈਰੋਲ ਮਿਲਣ ਮਗਰੋਂ ਉਸ ਤੇ ਨਿਗਰਾਨੀ ਰੱਖੀ ਗਈ ਅਤੇ ਪੈਰੋਲ ਬੋਰਡ ਦਾ ਕਹਿਣਾ ਹੈ ਕਿ ਚਿੰਤਾਵਾਂ ਪੈਦਾ ਕਰਨ ਵਾਲੀ ਕੋਈ ਹਰਕਤ ਨਜ਼ਰ ਨਹੀਂ ਆਈ। ਦੂਜੇ ਪਾਸੇ ਗੈਰੀ ਸਿੰਘ ਵੱਲੋਂ ਮੁੜ ਬਲਾਤਕਾਰ ਵਰਗਾ ਅਪਰਾਧ ਕਰਨ ਦੇ ਖਤਰੇ ਦਾ ਮਾਨਸਿਕ ਮੁਲਾਂਕਣ ਆਖਰੀ ਵਾਰ ਦੋ ਹਜ਼ਾਰ ਉੱਨੀ ਵਿੱਚ ਕੀਤਾ ਗਿਆ ਸੀ ਅਤੇ ਉਸ ਵੇਲੇ ਮੁੜ ਅਪਰਾਧ ਕਰਨ ਦਾ ਖਤਰਾ ਮਹਿਸੂਸ ਹੋਇਆ। ਗੈਰੀ ਨੇ ਗਿਆਰਾਂ ਔਰਤਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਸੀ। ਇਸੇ ਦੌਰਾਨ ਪੀੜਤ ਪਰਿਵਾਰਾਂ ਦੇ ਕੁਝ ਮੈਂਬਰਾਂ ਨੇ ਗਲੋਬਲ ਨਿਊਜ਼ ਨਾਲ ਗੱਲਬਾਤ ਕਰਦਿਆਂ ਸ਼ਿਕਾਇਤ ਦਿੱਤੀ ਸੀ ਕਿ ਇੰਨੇ ਖਤਰਨਾਕ ਅਪਰਾਧੀ ਦੀ ਰਿਹਾਈ ਬਾਰੇ ਅਗਾਊਂ ਤੌਰ ਤੇ ਜਾਣਕਾਰੀ ਦੇਣੀ ਬਣਦੀ ਸੀ। ਕੰਜ਼ਰਵੇਟਿਵ ਪਾਰਟੀ ਦੀ ਲੀਡਰ ਐਮਐਲਏ ਐਲਨੋਰ ਸਟਰਕੋ, ਜੋ ਕਿ ਗੈਰੀ ਸਿੰਘ ਨੂੰ ਦਿਨ ਵੇਲੇ ਦੀ ਪੈਰੋਲ ਮਿਲਣ ਵੇਲੇ ਸਰੀ ਆਰਸੀਐਮਪੀ ਦੀ ਤਰਜਮਾਨ ਹੁੰਦੀ ਸੀ, ਉਸਨੇ ਕਿਹਾ ਹੈ ਕਿ ਬਿਨਾਂ ਸ਼ੱਕ ਲੋਕਾਂ ਅੰਦਰ ਕੁਝ ਡਰ ਪੈਦਾ ਹੋਣਾ ਲਾਜ਼ਮੀ ਹੈ। ਲੋਕ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਕਮਿਊਨਿਟੀ ਨੂੰ ਬਲਾਤਕਾਰ ਦੇ ਦੋਸ਼ੀ ਬਾਰੇ ਪੂਰੀ ਜਾਣਕਾਰੀ ਹੋਵੇ। ਇੱਥੇ ਦੱਸਣਾ ਬਣਦਾ ਹੈ ਕਿ ਗੈਰੀ ਸਿੰਘ ਨੂੰ ਕਈ ਸ਼ਰਤਾਂ ਦੇ ਆਧਾਰ ਤੇ ਮੁਕੰਮਲ ਪੈਰੋਲ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਪੀੜਤਾਂ ਜਾਂ ਉਹਨਾਂ ਦੇ ਪਰਿਵਾਰ ਨਾਲ ਕੋਈ ਸੰਪਰਕ ਨਾ ਕਰਨਾ, ਸ਼ਰਾਬ ਤੋਂ ਦੂਰ ਰਹਿਣਾ ਅਤੇ ਹਰ ਰਿਸ਼ਤੇ ਜਾਂ ਦੋਸਤੀ ਬਾਰੇ ਜਾਣਕਾਰੀ ਮੁਹੱਈਆ ਕਰਵਾਉਣਾ ਸ਼ਾਮਿਲ ਹੈ। ਇਸ ਤੋਂ ਇਲਾਵਾ ਗੈਰੀ ਸਿੰਘ ਨੂੰ ਵੈਨਕੂਵਰ ਆਈਲੈਂਡ, ਗਲਫ ਆਈਲੈਂਡ ਅਤੇ ਸਨਸ਼ਾਈਨ ਕੋਸਟ ਤੇ ਜਾਣ ਦੀ ਸਖਤੀ ਕੀਤੀ ਗਈ ਹੈ ਅਤੇ ਸਖਤੀ ਦੇ ਨਾਲ ਵਰਜਿਆ ਗਿਆ ਹੈ। ਗੈਰੀ ਸਿੰਘ ਨੂੰ ਜੂਨ ਉੱਨੀ ਸੌ ਚੁਰਾਨਵੇਂ ਵਿੱਚ ਹਥਿਆਰ ਦੀ ਨੋਕ ਤੇ ਸੈਕਸ਼ੂਅਲ ਅਸੌਲਟ ਦੇ ਚਾਰ, ਸੈਕਸ਼ੂਅਲ ਅਸੌਲਟ ਦੇ ਸੱਤ ਅਤੇ ਅਤੇ ਬ੍ਰੇਕ ਐਂਡ ਐਂਟਰ ਦੇ ਅੱਠ ਦੋਸ਼ਾਂ ਅਧੀਨ ਕਸੂਰਵਾਰ ਠਹਿਰਾਇਆ ਗਿਆ ਸੀ। ਪੀੜਤਾਂ ਵੱਲੋਂ ਦਰਜ ਬਿਆਨਾਂ ਵਿੱਚ ਉਹਨਾਂ ਨੇ ਕਦੇ ਨਾ ਖਤਮ ਹੋਣ ਵਾਲੇ ਖੌਫ ਅਤੇ ਮਾਨਸਿਕ ਸਿਹਤ ਵਿੱਚ ਵਿਗਾੜ ਦਾ ਜ਼ਿਕਰ ਕੀਤਾ।
ਗੈਰੀ ਸਿੰਘ ਨੂੰ ਪਹਿਲੀ ਵਾਰ ਦੋ ਹਜ਼ਾਰ ਛੇ ਵਿੱਚ ਦਿਨ ਵੇਲੇ ਦੀ ਪੈਰੋਲ ਦਿੱਤੀ ਗਈ, ਪਰ ਜਨਵਰੀ ਦੋ ਹਜ਼ਾਰ ਅੱਠ ਵਿੱਚ ਰੱਦ ਕਰ ਦਿੱਤੀ ਗਈ ਜਦ ਉਸ ਨੂੰ ਇੱਕ ਦਾਗੀ ਔਰਤ ਦੀ ਕੰਪਨੀ ਵਿੱਚ ਦੇਖਿਆ ਗਿਆ। ਗੈਰੀ ਸਿੰਘ ਨੂੰ ਮੁਕੰਮਲ ਪੈਰੋਲ ਬਾਰੇ ਤਾਜ਼ਾ ਫੈਸਲੇ ਵਿੱਚ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਉਸ ਨੂੰ ਰਿਹਾਈ ਕਦੋਂ ਦਿੱਤੀ ਜਾਵੇਗੀ, ਜਦਕਿ ਕਮਿਊਨਿਟੀ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਮਾਨਸਿਕ ਟੈਸਟ ਮੁੜ ਕਰਵਾਇਆ ਜਾਵੇ ਤਾਂ ਕਿ ਸੰਭਾਵਿਤ ਖਤਰੇ ਬਾਰੇ ਅਗਾਊਂ ਤੌਰ ਤੇ ਪਤਾ ਲੱਗ ਸਕੇ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਗਸਤ ਦੌਰਾਨ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ ਹੋਈ ਛੇ ਦਸ਼ਮਲਵ ਛੇ ਪ੍ਰਤੀਸ਼ਤ। ਆਬਾਦੀ ਵਾਧੇ ਦੀ ਰਫ਼ਤਾਰ ਤੋਂ ਬਾਅਦ ਵੀ ਨੌਕਰੀਆਂ ਦੇ ਵਿੱਚ ਨਹੀਂ ਹੋਏ ਵਾਧੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੱਕ ਹੋਰ ਝਟਕਾ, ਲਿਬਰਲ ਪਾਰਟੀ ਦੇ ਨੈਸ਼ਨਲ ਕੈਂਪੇਨ ਡਾਇਰੈਕਟਰ ਨੇ ਦਿੱਤਾ ਅਸਤੀਫਾ। New Ontario Express Entry Draw ਦੇ ਵੱਲੋਂ ਕੀਤੀ ਗਈ ਘੋਸ਼ਣਾ, ਸੀਆਰਐਸ ਸਕੋਰ ਦੋ ਸੌ ਨੱਬੇ ਤੋਂ ਤਿੰਨ ਸੌ ਤਰਾਨਵੇਂ। ਬਾਈ ਸਾਲਾਂ ਪੰਜਾਬੀ ਨੌਜਵਾਨ ਜਸ਼ਨਦੀਪ ਸਿੰਘ ਦਾ ਹੋਇਆ ਕਤਲ, ਭਾਰਤ ਦੇ ਵਿੱਚ ਬੈਠਾ ਪਰਿਵਾਰ ਹੋਇਆ ਪੂਰੀ ਤਰ੍ਹਾਂ ਤਬਾਹ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।